ਕਹਿੰਦੇ ਨੇ ਕਿ ਜਿਸ ਚੀਜ਼ ਦਾ ਫਾਇਦਾ ਉਸ ਦਾ ਨੁਕਸਾਨ ਵੀ ਹੈ। ਜੇ ਉਸ ਦਾ ਪੋਜ਼ੀਟਿਵ ਪੱਖ ਹੈ ਤਾਂ ਨੈਗੇਟਿਵ ਪੱਖ ਵੀ ਹੈ। ਜਿਵੇਂ ਮੋਬਾਇਲ ਦੇ ਵਿੱਚ ਕੈਮਰਾ ਹੈ, ਲਗਭਗ ਹਰੇਕ ਬੰਦੇ ਦੇ ਹੱਥ ਦੇ ਵਿੱਚ ਮੋਬਾਇਲ ਹੈ ਤੇ ਮੋਬਾਇਲ ਦੇ ਵਿੱਚ ਕੈਮਰਾ ਹੈ। ਇਹ ਕੈਮਰਾ ਕਿਸੇ ਦੀ ਜ਼ਿੰਦਗੀ ਬਚਾ ਵੀ ਸਕਦਾ ਹੈ ਤੇ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਵੀ ਕਰ ਸਕਦਾ ਹੈ। ਇਹ ਨਿਰਭਰ ਕਰਦਾ ਬੰਦੇ ਦੇ ਉੱਤੇ ਕਿ ਉਹ ਇਸ ਨੂੰ ਕਿਸ ਚੀਜ਼ ਵਾਸਤੇ ਵਰਤਣਾ ਚਾਹੁੰਦਾ ਹੈ, ਕਿਸੇ ਦੀ ਜ਼ਿੰਦਗੀ ਬਚਾਉਣ ਵਾਸਤੇ, ਕਿਸੇ ਚੰਗੀ ਚੀਜ਼ ਵਾਸਤੇ ਜਾਂ ਫਿਰ ਕਿਸੇ ਮਾੜੀ ਚੀਜ਼ ਵਾਸਤੇ, ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰਨ ਵਾਸਤੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਅਸ਼ਲੀਲ ਵੀਡੀਓ। ਇਹ ਵੀਡੀਓ ਵਾਇਰਲ ਹੁੰਦੀ ਹੁੰਦੀ ਉਸ ਜਗ੍ਹਾ ਤੇ ਪਹੁੰਚ ਜਾਂਦੀ ਹੈ ਜਿੱਥੋਂ ਦੀ ਕੁੜੀ ਦੀ ਇਹ ਵੀਡੀਓ ਹੁੰਦੀ ਹੈ। ਗਵਾਂਢੀਆਂ ਦਾ ਮੁੰਡਾ ਜਦੋਂ ਉਹ ਵੀਡੀਓ ਦੇਖਦਾ ਹੈ, ਕਿਉਂਕਿ ਇਹ ਵੀਡੀਓ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਮੋਬਾਈਲ ਦੇ ਵਿੱਚ ਸਾਰੇ ਕਿਤੇ ਵਾਇਰਲ ਹੋ ਗਈ ਸੀ। ਗਵਾਂਢੀਆਂ ਦਾ ਮੁੰਡਾ ਉਹ ਵੀਡੀਓ ਦੇਖਦਾ ਹੈ ਤਾਂ ਉਸ ਨੂੰ ਲੱਗਦਾ ਕਿ ਇਹ ਤਾਂ ਸਾਡੇ ਗਵਾਂਢ ਦੇ ਵਿੱਚ ਜੋ ਕੁੜੀ ਰਹਿੰਦੀ ਹੈ ਉਸ ਦੀ ਵੀਡੀਓ ਲੱਗਦੀ ਹੈ। ਉਹ ਮੁੰਡਾ ਨਾਲ ਦੇ ਘਰੇ ਵਿੱਚ ਨਾਲ ਦੇ ਘਰ ਵਿੱਚ ਜਾਂਦਾ ਹੈ ਤੇ ਘਰੇ ਜਾ ਕੇ ਉਹ ਉਸ ਕੁੜੀ ਦੀ ਮਾਂ ਨੂੰ ਕਹਿੰਦਾ ਕਿ ਆਂਟੀ, ਆਹ ਵੀਡੀਓ ਦੇਖੋ, ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀਡੀਓ ਦੀਦੀ ਦੀ ਹੈ? ਜਦੋਂ ਉਹ ਔਰਤ ਉਹ ਵੀਡੀਓ ਦੇਖਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ, ਮੈਂ ਕੀ ਦੇਖ ਰਹੀ ਹਾਂ। ਕੁੜੀ ਘਰ ਵਿੱਚ ਨਹੀਂ ਸੀ। ਥੋੜ੍ਹੇ ਸਮੇਂ ਬਾਅਦ ਕੁੜੀ ਘਰੇ ਆ ਜਾਂਦੀ ਹੈ ਤਾਂ ਉਹ ਮਾਂ ਉਸ ਕੁੜੀ ਨੂੰ ਉਹ ਵੀਡੀਓ ਦਿਖਾਉਂਦੀ ਹੈ ਕਿ ਬੇਟਾ, ਇਹ ਤੇਰੀ ਵੀਡੀਓ ਆ ਜਾਂ ਇਸ ਵੀਡੀਓ ਦੇ ਵਿੱਚ ਕੋਈ ਤੇਰੀ ਹਮ ਸ਼ਕਲ ਹੈ? ਕੁੜੀ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੰਦੀ ਤੇ ਕਮਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲੈਂਦੀ ਹੈ। ਪਰ ਜਦੋਂ ਕੁਝ ਸਮੇਂ ਬਾਅਦ ਉਸ ਕਮਰੇ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਕੁੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਚੁੱਕੀ ਹੁੰਦੀ ਹੈ ਤੇ ਇਸ ਸਦਮੇ ਨੂੰ ਨਾ ਸਹਾਰਦੇ ਹੋਏ ਉਸ ਕੁੜੀ ਦੀ ਮਾਂ ਵੀ ਇਸ ਜਹਾਨ ਤੋਂ ਤੁਰ ਜਾਂਦੀ ਹੈ। ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ ਤੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਮੌਤ ਦੀ ਅਸਲ ਵਜ੍ਹਾ ਕੀ ਸੀ ਤਾਂ ਸਭ ਲੋਕ ਹੈਰਾਨ ਹੋ ਜਾਂਦੇ ਨੇ, ਕਿਉਂਕਿ ਹੋਰ ਵੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ।
ਤੇ ਉਸ ਵਿੱਚ ਅਲੱਗ-ਅਲੱਗ ਔਰਤਾਂ ਹੁੰਦੀਆਂ ਨੇ। ਇਸ ਇਲਾਕੇ ਦੇ ਸੱਤ ਅੱਠ ਪਿੰਡਾਂ ਦੇ ਵਿੱਚ ਹੜਕੰਪ ਮੱਚ ਜਾਂਦਾ ਹੈ, ਕਿਉਂਕਿ ਇਹਨਾਂ ਵੀਡੀਓ ਕਾਰਨ ਕਈ ਘਰਾਂ ਦੇ ਘਰ ਉੱਜੜ ਗਏ, ਕਈਆਂ ਦੇ ਰਿਸ਼ਤੇ ਟੁੱਟ ਗਏ। ਕੀ ਸੀ ਇਹ ਕਹਾਣੀ, ਇਸ ਬਾਰੇ ਗੱਲ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦੇ ਜ਼ਿਲ੍ਹਾ ਬਾੜਮੇਰ ਦੇ ਥਾਣਾ ਸਮਦੜੀ ਦੀ। ਇੱਥੋਂ ਦਾ ਰਹਿਣ ਵਾਲਾ ਮੁਕੇਸ਼ ਦਮਾਮੀ, ਜੋ ਕਿ ਵਿਆਹਾਂ ਦੇ ਵਿੱਚ ਢੋਲ ਵਜਾਇਆ ਕਰਦਾ ਸੀ। ਇਸ ਦੀ ਉਮਰ ਤਕਰੀਬਨ ਪੱਚੀ ਸਾਲ ਸੀ। ਬੜਾ ਅੱਛਾ ਢੋਲੀ ਸੀ। ਇਸ ਦਾ ਢੋਲ ਸੁਣ ਕੇ ਸਭ ਮੋਹਿਤ ਹੋ ਜਾਂਦੇ ਸੀ। ਲੋਕ ਇਸ ਨੂੰ ਕਹਿੰਦੇ ਸੀ ਕਿ ਤੂੰ ਬੜਾ ਅੱਛਾ ਢੋਲ ਵਜਾਉਣਾ ਹੈ, ਤੇ ਇਹ ਬੰਦਾ ਵੀ ਲੋਕਾਂ ਨੂੰ ਬੜਾ ਵਧੀਆ ਲੱਗਦਾ ਸੀ। ਹੁਣ ਲੋਕ ਇਸ ਤੋਂ ਇਸ ਦਾ ਨੰਬਰ ਲੈਂਦੇ ਕਿ ਜਦੋਂ ਸਾਨੂੰ ਤੇਰੀ ਲੋੜ ਹੋਈ ਕਿਸੇ ਵਿਆਹ ਦੇ ਵਿੱਚ, ਕਿਸੇ ਪ੍ਰੋਗਰਾਮ ਦੇ ਵਿੱਚ, ਤਾਂ ਤੈਨੂੰ ਅਸੀਂ ਬੁਲਾਵਾਂਗੇ। ਲੋਕ ਇਸ ਤੋਂ ਨੰਬਰ ਲੈਂਦੇ। ਇਸ ਦੀ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬੜੀ ਚੜ੍ਹਾਈ ਸੀ। ਇੱਕ ਦਿਨ ਇੱਕ ਔਰਤ ਨੇ ਇਸ ਦੀ ਬੜੀ ਤਾਰੀਫ ਕੀਤੀ ਕਿ ਤੂੰ ਬੜਾ ਅੱਛਾ ਢੋਲ ਵਜਾਉਣਾ ਹੈ ਤੇ ਬੰਦਾ ਵੀ ਤੂੰ ਬੜਾ ਵਧੀਆ ਲੱਗਦਾ ਹੈ। ਇਹ ਹੁਣ ਮਸ਼ਹੂਰ ਹੋ ਗਿਆ ਸੀ। ਤਾਂ ਔਰਤ ਨੇ ਇਸ ਨੂੰ ਕਿਹਾ ਕਿ ਤੂੰ ਮੈਨੂੰ ਆਪਣਾ ਨੰਬਰ ਦੇ ਦੇ, ਮੈਨੂੰ ਜਦੋਂ ਕਦੇ ਤੇਰੀ ਲੋੜ ਪਈ ਤਾਂ ਮੈਂ ਤੈਨੂੰ ਫੋਨ ਕਰ ਲਵਾਂਗੀ। ਇਹ ਉਸ ਔਰਤ ਨੂੰ ਨੰਬਰ ਦੇ ਦਿੰਦਾ ਹੈ। ਇੱਕ ਦਿਨ ਉਹ ਔਰਤ ਇਸ ਦੇ ਨੰਬਰ ਉੱਤੇ ਮਿਸ ਕਾਲ ਮਾਰਦੀ ਹੈ ਤੇ ਉਸ ਤੋਂ ਬਾਅਦ ਇਹ ਮੁਕੇਸ਼ ਉਸ ਔਰਤ ਨੂੰ ਫੋਨ ਕਰਦਾ ਹੈ। ਤਾਂ ਇਹ ਪੁੱਛਦਾ ਕਿ ਹਾਂਜੀ ਦੱਸੋ। ਤਾਂ ਉਹ ਔਰਤ ਕਹਿੰਦੀ ਹੈ ਕਿ ਮੈਂ ਤਾਂ ਸਿਰਫ ਨੰਬਰ ਕਨਫਰਮ ਕਰਨਾ ਸੀ ਕਿ ਇਹ ਨੰਬਰ ਤੁਹਾਡਾ ਹੀ ਹੈ। ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਹੋਣ ਲੱਗਦੀ ਹੈ। ਇਸ ਤੋਂ ਬਾਅਦ ਇਹਨਾਂ ਦੇ ਫੋਨ ਕਰਨ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਫੋਨ ਕਰਦੇ ਕਰਦੇ ਹੁਣ ਇਹ ਵੀਡੀਓ ਕਾਲ ਤੇ ਆ ਜਾਂਦੇ ਆ। ਇਹਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਤੇ ਇੱਕ ਦਿਨ ਮੁਕੇਸ਼ ਵੀਡੀਓ ਕਾਲ ਲਗਾ ਕੇ ਇਸ ਔਰਤ ਨੂੰ ਕਹਿੰਦਾ ਕਿ ਮੈਂ ਤੈਨੂੰ ਬਿਨਾਂ ਕੱਪੜਿਆਂ ਤੋਂ ਦੇਖਣਾ ਚਾਹੁੰਦਾ ਹਾਂ। ਪਰ ਉਹ ਔਰਤ ਇਸ ਦੀ ਗੱਲ ਨਹੀਂ ਮੰਨਦੀ, ਉਹ ਇਸ ਨੂੰ ਮਨ੍ਹਾ ਕਰਦੀ ਹੈ, ਪਰ ਇਹ ਉਸ ਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ। ਇਸ ਦੇ ਪ੍ਰਭਾਵ ਹੇਠਾਂ ਆ ਕੇ ਉਹ ਔਰਤ ਬਹੁਤ ਵੱਡੀ ਗਲਤੀ ਕਰ ਬੈਠਦੀ ਹੈ ਤੇ ਇਸ ਦੇ ਸਾਹਮਣੇ ਵੀਡੀਓ ਕਾਲ ਤੇ ਆਪਣਾ ਇੱਕ ਇੱਕ ਕਰਕੇ ਹਰੇਕ ਕੱਪੜਾ ਉਤਾਰ ਦਿੰਦੀ ਹੈ। ਹੁਣ ਇਹਨਾਂ ਦੀਆਂ ਨਜ਼ਦੀਕੀਆਂ ਹੋਰ ਵੱਧ ਗਈਆਂ ਸੀ। ਇੱਕ ਦਿਨ ਇਹ ਉਸ ਔਰਤ ਦੇ ਘਰੇ ਜਾਂਦਾ ਹੈ ਉਸ ਨੂੰ ਮਿਲਣ, ਤਾਂ ਇਹ ਕੋਲਡ ਡਰਿੰਕ ਲੈ ਜਾਂਦਾ ਹੈ। ਉਸ ਦੇ ਵਿੱਚ ਇਹ ਨਸ਼ੀਲਾ ਪਦਾਰਥ ਮਿਲਾਉਂਦਾ ਹੈ ਤੇ ਹੁਣ ਇਹ ਕੋਲਡ ਡਰਿੰਕ ਇਹ ਉਸ ਔਰਤ ਨੂੰ ਪਿਆਉਂਦਾ ਹੈ। ਉਹ ਔਰਤ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦੀ ਹੈ ਤੇ ਫਿਰ ਇਸ ਦਾ ਸ਼ੈਤਾਨੀ ਦਿਮਾਗ ਚੱਲਦਾ ਹੈ। ਇਹ ਉਸ ਨੂੰ ਬੈੱਡ ਉੱਤੇ ਪਾ ਕੇ ਪਹਿਲਾਂ ਤਾਂ ਆਪਣਾ ਮੋਬਾਈਲ ਫਿੱਟ ਕਰਦਾ ਹੈ ਤੇ ਫਿਰ ਉਸ ਦੇ ਸਾਰੇ ਕੱਪੜੇ ਉਤਾਰ ਕੇ ਉਸ ਨਾਲ ਸੰਬੰਧ ਬਣਾਉਂਦਾ ਹੈ ਤੇ ਉਹ ਵੀਡੀਓ ਆਪਣੇ ਮੋਬਾਈਲ ਦੇ ਵਿੱਚ ਰਿਕਾਰਡ ਕਰਦਾ ਹੈ। ਉਸ ਤੋਂ ਬਾਅਦ ਫਿਰ ਇਹ ਉਸ ਔਰਤ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੇਰੇ ਕੋਲ ਤੇਰੀ ਇਹ ਵੀਡੀਓ ਹੈ, ਤੇ ਉਸ ਨਾਲ ਬਾਰ-ਬਾਰ ਸੰਬੰਧ ਬਣਾਉਂਦਾ ਹੈ ਤੇ ਉਸ ਤੋਂ ਪੈਸਿਆਂ ਦੀ ਮੰਗ ਵੀ ਕਰਦਾ ਹੈ, ਪੈਸੇ ਵੀ ਠੱਗਦਾ। ਨਹੀਂ, ਇਹ ਹੁਣ ਉਸ ਦਾ ਸ਼ੋਸ਼ਣ ਕਰਨ ਲੱਗ ਗਿਆ ਸੀ, ਸਰੀਰਕ ਸ਼ੋਸ਼ਣ ਵੀ ਤੇ ਪੈਸਿਆਂ ਵੱਲੋਂ ਵੀ। ਇਹ ਸੀ ਇਸ ਦੀ ਪਹਿਲੀ ਕਹਾਣੀ। ਹੁਣ ਇਸ ਨੇ ਇੱਦਾਂ ਹੀ ਇੱਕ ਹੋਰ ਚੌਦਾਂ ਪੰਦਰਾਂ ਸਾਲਾਂ ਕੁੜੀ, ਜੋ ਕਿ ਨਾਬਾਲਗ ਸੀ, ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਉਸ ਨਾਲ ਵੀ ਫੋਨ ਤੇ ਗੱਲਾਂ ਕਰਨ ਲੱਗਾ, ਫਿਰ ਵੀਡੀਓ ਕਾਲ ਕਰਨ ਲੱਗਾ। ਵੀਡੀਓ ਕਾਲ ਤੇ ਫਿਰ ਇਸ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਬਿਨਾਂ ਕੱਪੜਿਆਂ ਤੋਂ ਦੇਖਣਾ ਚਾਹੁੰਦਾ। ਉਸ ਨੇ ਇਸ ਦੇ ਅੱਗੇ ਕੱਪੜੇ ਉਤਾਰ ਦਿੱਤੇ। ਇਹਨਾਂ ਦੀ ਗੱਲਬਾਤ ਦਾ ਸਿਲਸਿਲਾ ਹੋਰ ਵੱਧ ਗਿਆ, ਇਹਨਾਂ ਦੀਆਂ ਨਜ਼ਦੀਕੀਆਂ ਹੋਰ ਵੱਧ ਗਈਆਂ ਤੇ ਉਸ ਕੁੜੀ ਦੇ ਨਾਲ ਵੀ ਇਸ ਨੇ ਸੰਬੰਧ ਬਣਾਏ ਤੇ ਉਸ ਦੀ ਵੀਡੀਓ ਬਣਾਈ। ਹੁਣ ਇਹ ਉਹ ਕੁੜੀ ਨੂੰ ਵੀ ਬਲੈਕਮੇਲ ਕਰਨ ਲੱਗ ਗਿਆ ਸੀ ਤੇ ਬਾਰ-ਬਾਰ ਉਸ ਨਾਲ ਸੰਬੰਧ ਬਣਾਉਂਦਾ ਸੀ ਤੇ ਉਸ ਨੂੰ ਕਹਿੰਦਾ ਸੀ ਕਿ ਤੂੰ ਮੈਨੂੰ ਪੈਸੇ ਦੇ। ਹੁਣ ਉਸ ਤੋਂ ਪੈਸਿਆਂ ਦੀ ਮੰਗ ਵੀ ਕਰਦਾ ਸੀ ਕਿ ਨਹੀਂ ਤਾਂ ਤੇਰੀ ਵੀਡੀਓ ਮੇਰੇ ਕੋਲ ਹੈ, ਮੈਂ ਉਸ ਨੂੰ ਵਾਇਰਲ ਕਰ ਦੇਵਾਂਗਾ। ਹੁਣ ਇਸ ਨੂੰ ਲੱਗਿਆ ਕਿ ਇਹ ਤਾਂ ਕੰਮ ਬਹੁਤ ਵਧੀਆ ਹੈ। ਹੁਣ ਇਸ ਦੀ ਅੱਖ ਇਸੇ ਗੱਲ ਤੇ ਰਹਿੰਦੀ ਹੈ ਕਿ ਕਿਸ ਔਰਤ ਨੂੰ ਜਾਂ ਕੁੜੀ ਨੂੰ ਆਪਣਾ ਸ਼ਿਕਾਰ ਬਣਾਇਆ ਜਾਵੇ ਤੇ ਉਸ ਦਾ ਸਰੀਰਕ ਸ਼ੋਸ਼ਣ ਵੀ ਕੀਤਾ ਜਾਵੇ ਤੇ ਉਸ ਤੋਂ ਪੈਸੇ ਵੀ ਠੱਗੇ ਜਾਣ। ਤਾਂ ਇਸ ਨੇ ਇਲਾਕੇ ਦੇ ਸੱਤ ਅੱਠ ਪਿੰਡਾਂ ਦੇ ਵਿੱਚ ਲਗਭਗ ਚਾਲੀ ਔਰਤਾਂ ਨੂੰ ਆਪਣਾ ਸ਼ਿਕਾਰ ਬਣਾਇਆ, ਉਹਨਾਂ ਦਾ ਸਰੀਰਕ ਸ਼ੋਸ਼ਣ ਕੀਤਾ ਤੇ ਬਲੈਕਮੇਲ ਕਰਕੇ ਉਹਨਾਂ ਦੀਆਂ ਵੀਡੀਓ ਬਣਾ ਕੇ, ਉਹਨਾਂ ਦੀਆਂ ਅਸ਼ਲੀਲ ਫੋਟੋਆਂ ਖਿੱਚ ਕੇ ਇਸ ਨੇ ਉਹਨਾਂ ਨੂੰ ਬਲੈਕਮੇਲ ਕੀਤਾ ਤੇ ਰੁਪਏ ਦੀ ਮੰਗ ਵੀ ਕਰਦਾ। ਹੁਣ ਇਸ ਦਾ ਲਾਈਫ ਸਟਾਈਲ ਬੜਾ ਵਧੀਆ ਹੋ ਗਿਆ ਸੀ ਕਿਉਂਕਿ ਇਹ ਉਹਨਾਂ ਔਰਤਾਂ ਤੋਂ ਪੈਸੇ ਲੈਂਦਾ ਸੀ। ਇਹ ਬ੍ਰਾਂਡਡ ਕੱਪੜੇ ਪਾਉਣ ਲੱਗਾ, ਮਹਿੰਗੇ ਮਹਿੰਗੇ ਮੋਬਾਈਲ ਰੱਖਣ ਲੱਗਾ ਤੇ ਲੋਕ ਵੀ ਇਸ ਵੱਲ ਦੇਖ ਕੇ ਹੈਰਾਨ ਸੀ ਕਿ ਇਹ ਦਿਨਾਂ ਦੇ ਵਿੱਚ ਕਿਵੇਂ ਅਮੀਰ ਹੋ ਰਿਹਾ ਹੈ, ਇਸ ਦਾ ਲਾਈਫ ਸਟਾਈਲ ਇੰਨਾ ਕਿਵੇਂ ਬਦਲ ਰਿਹਾ ਹੈ। ਹੁਣ ਇੱਕ ਦਿਨ ਇਸ ਦੇ ਮੋਬਾਈਲ ਦੇ ਵਿੱਚੋਂ ਕੁਝ ਅਸ਼ਲੀਲ ਵੀਡੀਓ ਤੇ ਫੋਟੋਆਂ ਵਾਇਰਲ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚ ਇੱਕ ਵੀਡੀਓ ਉਹ ਚੌਦਾਂ ਪੰਦਰਾਂ ਸਾਲ ਦੀ ਕੁੜੀ ਦੀ ਸੀ ਤੇ ਇਹ ਵੀਡੀਓ ਵਾਇਰਲ ਹੁੰਦੀ ਹੁੰਦੀ ਉਸ ਕੁੜੀ ਦੇ ਘਰ ਤੱਕ ਪਹੁੰਚਦੀ ਹੈ ਤੇ ਜਦੋਂ ਕੁੜੀ ਉਸ ਵੀਡੀਓ ਨੂੰ ਦੇਖਦੀ ਹੈ ਤਾਂ ਉਹ ਇਹ ਗੱਲ ਨੂੰ ਸਹਾਰ ਨਾ ਸਕੀ ਤੇ ਉਸ ਨੇ ਆਤਮ ਹੱਤਿਆ ਕਰ ਲਈ। ਫਿਰ ਜਦੋਂ ਕੁੜੀ ਆਤਮ ਹੱਤਿਆ ਕਰ ਲੈਂਦੀ ਹੈ ਤਾਂ ਇਹ ਸਦਮੇ ਨੂੰ ਮਾਂ ਨਹੀਂ ਸਹਾਰ ਸਕੀ ਤੇ ਉਸ ਦੀ ਵੀ ਮੌਤ ਹੋ ਜਾਂਦੀ ਹੈ। ਇਹਨਾਂ ਦੀ ਮੌਤ ਦਾ ਚਰਚਾ ਹੁਣ ਚਾਰੇ ਪਾਸੇ ਸੀ।
ਲੋਕਾਂ ਨੂੰ ਪਤਾ ਸੀ ਕਿ ਕੁੜੀ ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਕਰਕੇ ਹੀ ਕੁੜੀ ਨੇ ਆਤਮ ਹੱਤਿਆ ਕੀਤੀ ਹੈ ਤੇ ਮਾਂ ਇਸ ਸਦਮੇ ਨੂੰ ਨਹੀਂ ਸਹਾਰ ਸਕੀ। ਇਹ ਗੱਲ ਹੁਣ police ਤੱਕ ਜਾਂਦੀ ਹੈ ਤੇ police ਇਸ ਮੁਕੇਸ਼ ਦੇ ਵਿਰੁੱਧ ਐਫ ਆਈ ਆਰ ਦਰਜ ਕਰਦੀ ਹੈ ਤੇ ਇਸ ਦੀ ਭਾਲ ਸ਼ੁਰੂ ਕਰਦੀ ਹੈ। ਆਖਰ ਬੜੀ ਮੁਸ਼ੱਕਤ ਤੋਂ ਬਾਅਦ ਮੁਕੇਸ਼ police ਦੇ ਹੱਥੇ ਚੜ੍ਹ ਜਾਂਦਾ ਹੈ ਤੇ ਇੱਕ ਹੋਰ ਮੁਕੇਸ਼ ਦਾ ਸਾਥੀ police ਗ੍ਰਿਫਤਾਰ ਕਰਦੀ ਹੈ। ਹੁਣ ਮੁਕੇਸ਼ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਸ ਦੇ ਘਰ ਦੀ ਤਲਾਸ਼ੀ ਲੈਤੀ ਜਾਂਦੀ ਹੈ ਤੇ ਮੁਕੇਸ਼ ਦੇ ਘਰੋਂ ਇੱਕ ਪੈਨ ਡਰਾਈਵ ਮਿਲਦੀ ਹੈ। ਉਸ ਪੈਨ ਡਰਾਈਵ ਦੇ ਵਿੱਚ ਲਗਭਗ ਸੱਤ ਅੱਠ ਪਿੰਡਾਂ ਦੀਆਂ ਚਾਲੀ ਔਰਤਾਂ ਤੇ ਕੁੜੀਆਂ ਦੀਆਂ ਅਸ਼ਲੀਲ ਵੀਡੀਓ ਤੇ ਅਸ਼ਲੀਲ ਫੋਟੋਆਂ ਸਨ। ਜਦੋਂ ਇਹ ਗੱਲ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਜੋ ਵੀਡੀਓ ਵਾਇਰਲ ਹੋਈਆਂ ਸੀ ਉਹਨਾਂ ਵਿੱਚ ਜੋ ਔਰਤਾਂ ਜਾਂ ਲੜਕੀਆਂ ਸਨ ਉਹਨਾਂ ਦੇ ਰਿਸ਼ਤੇ ਟੁੱਟ ਗਏ, ਘਰਾਂ ਦੇ ਘਰ ਉੱਜੜ ਗਏ, ਕਈ ਘਰ ਬਰਬਾਦ ਹੋ ਗਏ। ਹੁਣ ਬਾਕੀ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਸੀ ਕਿ ਕਿਤੇ ਸਾਡੀ ਧੀ, ਸਾਡੀ ਭੈਣ ਜਾਂ ਸਾਡੀ ਘਰਵਾਲੀ ਦੀ ਵੀ ਵੀਡੀਓ ਇਹਦੇ ਕੋਲ ਨਾ ਹੋਵੇ, ਜੇ ਹੋਈ ਤਾਂ ਅਸੀਂ ਜਿਉਂਦੇ ਜੀ ਮਰ ਜਾਵਾਂਗੇ। ਇਹ ਜੋ ਘਟਨਾ ਤੁਹਾਨੂੰ ਮੈਂ ਸੁਣਾਈ ਹੈ, ਇਹ ਜੂਨ ਦੋ ਹਜ਼ਾਰ ਤੇਈ ਦੀ ਸੀ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਅਗਾਹ ਕਰਨਾ ਹੈ ਕਿ ਅੱਜ ਕੱਲ੍ਹ ਦੇ ਬੱਚੇ ਜਾਂ ਔਰਤਾਂ ਇਸ ਗੱਲ ਨੂੰ ਸਮਝਣ ਕਿ ਕਿਸੇ ਉੱਤੇ ਵੀ ਅੱਖਾਂ ਮੀਚ ਕੇ ਭਰੋਸਾ ਨਾ ਕਰੋ ਤੇ ਇਹ ਮੋਬਾਇਲ ਦੇ ਵਿੱਚ ਜੋ ਵੀ ਵੀਡੀਓ ਬਣਾਉਣੇ ਆ ਉਹ ਬੜੇ ਧਿਆਨ ਨਾਲ ਬਣਾਓ। ਐਦਾਂ ਦੀ ਕੋਈ ਵੀ ਇਤਰਾਜ਼ਯੋਗ ਵੀਡੀਓ ਆਪਣੀ ਕਦੇ ਵੀ ਮੋਬਾਇਲ ਦੇ ਵਿੱਚ ਖੁਦ ਵੀ ਨਾ ਬਣਾਓ ਤੇ ਕਿਸੇ ਨੂੰ ਵੀ ਨਾ ਬਣਾਉਣ ਦਿਓ, ਕਿਉਂਕਿ ਫਿਰ ਵੇਲਾ ਹੱਥ ਨਹੀਂ ਆਉਂਦਾ। ਜਿਵੇਂ ਆਪਾਂ ਦੇਖਿਆ ਕਿ ਕਈ ਮਸ਼ਹੂਰ ਜਿਹੜੇ ਸੋਸ਼ਲ ਮੀਡੀਆ ਤੇ ਨੇ ਉਹਨਾਂ ਦੀਆਂ ਵੀ ਵੀਡੀਓ, ਅਸ਼ਲੀਲ ਵੀਡੀਓ ਵਾਇਰਲ ਹੋਈਆਂ ਤੇ ਫਿਰ ਜਦੋਂ ਤੀਰ ਕਮਾਨ ਦੇ ਵਿੱਚੋਂ ਨਿਕਲ ਜਾਂਦਾ ਫਿਰ ਮੁੜ ਕੇ ਵਾਪਸ ਨਹੀਂ ਆਉਂਦਾ। ਇਸ ਲਈ ਜੋ ਵੀ ਸੋਸ਼ਲ ਮੀਡੀਆ ਵਰਤਦੇ ਨੇ ਤਾਂ ਉਹ ਇਸ ਗੱਲ ਦਾ ਧਿਆਨ ਰੱਖਣ ਕਿ ਕਦੇ ਵੀ ਆਪਣੀ ਇਤਰਾਜ਼ਯੋਗ ਅਸ਼ਲੀਲ ਵੀਡੀਓ ਨਾ ਬਣਾਓ ਤੇ ਨਾ ਹੀ ਕਿਸੇ ਨੂੰ ਬਣਾਉਣ ਦੇਵੋ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।